ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਟ੍ਰੈਫਿਕ ਦੇ ਨਿਯਮਾਂ ਦੀ, ਆਪਣੀ ਤੇ ਆਪਣਿਆਂ ਦੀ ਜ਼ਿੰਦਗੀ ਕਿਵੇਂ ਬਚਾ ਸਕਦੇ ਹਾਂ। ਏਡੀਜੀਪੀ ਪੰਜਾਬ ਇੱਕ ਪੱਤਰ ਜਾਰੀ ਹੋਇਆ ਹੈ, ਓਪਨ Sunroof ਦੇ ਵਿੱਚ ਦੀ ਬੱਚੇ ਰੋਡ ਦੇ ਉੱਤੇ ਚੱਲਦੇ ਆ, ਸਿਟੀ ਦੇ ਵਿੱਚ ਚੱਲਦੇ ਆ, ਵਾਹਨ ਚਾਲਕ ਦਾ ਧਿਆਨ ਕਿਵੇਂ ਭਟਕਦਾ ਹੈ, ਇਸ ਪੱਤਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ। ਮੈਂ ਤਿੰਨ ਚਾਰ ਪੁਆਇੰਟ ਸਾਂਝੇ ਕਰਾਂਗਾ ਤੁਹਾਡੇ ਨਾਲ। ਮਾਨਯੋਗ ਏਡੀਜੀਪੀ ਸਾਹਿਬ ਤੇ ਪੰਜਾਬ ਪੁਲਿਸ ਦਾ ਜਿਹੜਾ ਉਪਰਾਲਾ ਹੈ, ਬਹੁਤ ਸ਼ਲਾਘਾਯੋਗ ਹੈ। ਆਪਣੇ ਤੇ ਆਪਣੇ ਦੀਆਂ ਜ਼ਿੰਦਗੀਆਂ ਕਿਵੇਂ ਬਚਾਉਣੀਆਂ ਹੈ, ਅੱਜ ਆਪਾਂ ਗੱਲ ਕਰਾਂਗੇ। ਚਾਰ ਪੰਜ ਪੁਆਇੰਟ ਰੱਖਾਂਗੇ। ਰੋਡ ਦੇ ਉੱਪਰ ਚੱਲਦੇ ਹਾਂ, ਨੈਸ਼ਨਲ ਹਾਈਵੇ ਦੇ ਉੱਪਰ ਜਾਂ ਸਿਟੀ ਦੇ ਵਿੱਚ Sunroof ਖੋਲ ਕੇ ਆਪਾਂ ਗੱਡੀ ਦੇ ਵਿੱਚ ਤਾਂਡਵ ਕਰਦੇ ਆਂ, ਆਪਣਾ ਇੰਜੋਏ ਕਰਦੇ ਆਂ, ਪਰ ਜਿਹੜਾ ਥੱਲੇ ਬੈਠਾ ਵਾਹਨ ਚਾਲਕ ਹੈ ਉਸ ਤੋਂ ਪ੍ਰਭਾਵਿਤ ਹੁੰਦਾ ਹੈ, ਕਿਉਂਕਿ ਦੁਰਘਟਨਾਗ੍ਰਸਤ ਹੋਣ ਦਾ ਡਰ ਹੁੰਦਾ ਹੈ। ਅਗਰ ਆਪਾਂ ਆਪ ਤਾਂਡਵ ਕਰ ਰਹੇ ਹਾਂ, ਆਪਦਾ ਇੰਜੋਏ ਕਰ ਰਹੇ ਹਾਂ, ਸਾਹਮਣੇ ਆਉਣ ਵਾਲਾ ਵਿਅਕਤੀ ਤੁਹਾਨੂੰ ਵੇਖ ਕੇ ਪ੍ਰਭਾਵਿਤ ਹੁੰਦਾ ਹੈ, ਤੁਹਾਡੇ ਪਿਛਲੇ ਪਾਸੇ ਵਾਹੀਕਲ ਆ ਰਹੀ ਹੈ, ਉਹ ਪ੍ਰਭਾਵਿਤ ਹੁੰਦੀ ਹੈ। ਸੋ ਨੰਬਰ ਦੋ ਦੇ ਉੱਤੇ ਟੂ ਵੀਲਰ ਵਾਹੀਕਲਸ ਰੋਡ ਦੇ ਉੱਪਰ ਜ਼ਿਗ ਜ਼ੈਗ ਬਣਾਉਂਦੇ ਜਾਂਦੇ ਨੇ, ਸੈਲਫੀਆਂ ਲੈਂਦੇ ਨੇ, ਉਹ ਗਲਤ ਹੈ। ਦੁਰਘਟਨਾ ਗ੍ਰਸਤ ਹੋਣ ਦਾ ਇੱਕ ਡਰ ਹੁੰਦਾ ਹੈ। ਦੋਸਤੋ, ਹੈਲਮਟ ਟੂ ਵੀਲ ਵਾਹਨ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਕੀਮਤੀ ਜ਼ਿੰਦਗੀਆਂ ਐਕਸੀਡੈਂਟ ਦੇ ਦਰਮਿਆਨ ਸਿਰ ਤੇ ਸੱਟ ਵੱਜਣ ਨਾਲ ਹੋ ਜਾਂਦੀਆਂ। ਤੁਹਾਡੀ ਜ਼ਿੰਦਗੀ ਤੁਹਾਡੇ ਘਰਦਿਆਂ ਲਈ ਬਹੁਤ ਕੀਮਤੀ ਹੈ। ਇੱਥੇ ਮੈਂ ਇੱਕ ਗੱਲ ਕਰਾਂਗਾ ਧਾਰਮਿਕ ਸਥਾਨਾਂ ਤੇ ਜਾਣ ਲਈ ਜਾਣ ਵਾਲੇ ਬੱਚਿਆਂ ਲਈ। ਟੂ ਵੀਲਰ ਦੇ ਉੱਪਰ ਤਿੰਨ ਤਿੰਨ ਬੱਚੇ ਬੈਠ ਕੇ ਜਾਂਦੇ ਨੇ, ਅਜਿਹੀ ਯਾਤਰਾ ਦਾ ਕੋਈ ਫਾਇਦਾ ਨਹੀਂ ਜਿਸ ਦੇ ਨਾਲ ਤੁਹਾਡੀ ਤੇ ਹੋਰਾਂ ਦੀ ਜ਼ਿੰਦਗੀ ਖਤਰੇ 'ਚ ਵਿੱਚ ਪੈਂਦੀ ਹੈ। ਤੁਸੀਂ ਤੁਰੇ ਜਾਂਦੇ ਤਿੰਨ ਤਿੰਨ ਜਾਣੇ ਫੋਟੋਆਂ ਖਿੱਚ ਕੇ, ਰੀਲ ਪਾ ਕੇ ਫੇਸਬੁੱਕ ਤੇ ਅਪਲੋਡ ਕਰਦੇ ਆ, ਉਹ ਵੀਡੀਓ ਕਿਸੇ ਹੋਰ ਦੇ ਪੇਰੈਂਟਸ ਕੋਲੇ ਜਾਂਦੀ ਹੈ ਜਾਂ ਤੁਹਾਡੇ ਕੋਲੇ ਜਾਂਦੀ ਹੈ, ਜਾਂ ਤੁਸੀਂ ਪਾਣੀ ਦੇ ਵਿੱਚ ਖੜ ਕੇ ਪਾਣੀ ਦੇ ਫਲੋ ਦੇ ਵਿੱਚ ਆਪਦਾ ਇੱਕ ਵੀਡੀਓ ਸ਼ੂਟ ਕਰ ਰਹੇ ਆ, ਪਿੱਛੋਂ ਪਾਣੀ ਤੇਜ਼ ਆ ਰਿਹਾ, ਉਹਦੇ ਨਾਲ ਵੀ ਤੁਹਾਡੀਆਂ ਜ਼ਿੰਦਗੀਆਂ ਖਤਰੇ 'ਚ ਹੁੰਦੀਆਂ। ਤੁਹਾਡੇ ਮਾਪੇ ਘਰੇ ਬੈਠੇ ਕਲਪਦੇ ਰਹਿੰਦੇ ਨੇ ਵੀ ਸਾਡੇ ਬੱਚੇ ਸੁੱਖ ਸ਼ਾਂਤੀ ਨਾਲ ਮੁੜ ਆਉਣ। ਮੈਂ ਇੱਥੇ ਗੱਲ ਕਰਾਂ, ਫੇਸਬੁੱਕ ਤੋਂ ਚੰਦ ਪੈਸੇ ਆ ਸਕਦੇ ਆ। ਛੋਟੇ ਬੱਚਿਆਂ ਨੂੰ ਰਿਕੁਐਸਟ ਹੈ, ਚੰਦ ਪੈਸਿਆਂ ਦੇ ਨਾਲ ਸਾਡੀ ਜ਼ਿੰਦਗੀ ਨਹੀਂ ਨਿਕਲਦੀ। ਇਹੋ ਜਿਹੀ ਕਮਾਈ ਦਾ ਕੋਈ ਫਾਇਦਾ ਨਹੀਂ ਜਿਹਦੇ ਨਾਲ ਤੁਹਾਡੀਆਂ ਜ਼ਿੰਦਗੀਆਂ ਖਤਰੇ ਵਿੱਚ ਪੈਣ। ਇੱਕ ਥੋੜ੍ਹੇ ਜਿਹੇ ਪੈਸੇ ਤੁਹਾਡੀ ਲਾਈਫ ਨੂੰ ਖਤਰੇ 'ਚ ਪਾਉਂਦੇ ਆ। ਟੀਆਰਪੀ ਵਧਾਉਣ ਵਾਸਤੇ ਆਪਾਂ ਵੀਡੀਓ ਸ਼ੇਅਰ ਕਰਦੇ ਆ YouTube, Instagram, Facebook ਤੇ। ਤੁਹਾਡੀਆਂ ਕੀਮਤੀਆਂ ਜ਼ਿੰਦਗੀਆਂ ਤੁਹਾਡੇ ਮਾਪਿਆਂ ਲਈ ਬਹੁਤ ਕੀਮਤੀ ਆ, ਉਹਨਾਂ ਜ਼ਿੰਦਗੀਆਂ ਦਾ ਕੋਈ ਮੁੱਲ ਨਹੀਂ, ਅਜਿਹੇ ਪੈਸੇ ਦਾ ਕੋਈ ਮੁੱਲ ਨਹੀਂ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਤੇ ਤੁਹਾਡੇ ਮਾਪਿਆਂ ਦੀ ਲਾਈਫ ਨੂੰ ਡਿਸਟਰਬ ਕਰਦਾ ਹੈ। ਮੈਂ ਇੱਥੇ ਇੱਕ ਰਿਕੁਐਸਟ ਕਰਨੀ ਚਾਹੁੰਦਾ ਹਰੇਕ ਨਾਗਰਿਕ ਨੂੰ, ਆਪਾਂ ਆਪਣਿਆਂ ਤੇ ਹੋਰਾਂ ਦੀਆਂ ਜ਼ਿੰਦਗੀਆਂ ਬਚਾਉਣ ਵਿੱਚ ਇਸ ਪੰਜਾਬ ਪੁਲਿਸ ਦੇ ਉਪਰਾਲੇ ਨੂੰ ਬਹੁਤ ਸਹਿਯੋਗ ਦਈਏ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਹ ਸੇਫਟੀਆਂ ਲਈ ਜਿਹੜੇ ਰੂਲ ਬਣੇ ਨੇ, ਇਹ ਸਾਡੇ ਲਈ ਨੇ। ਮੈਂ ਧੰਨਵਾਦ ਕਰਦਾ ਮੇਰੇ ਛੋਟੇ ਵੀਰ ਕੁਲਜਿੰਦਰ ਸਿੰਘ ਜੀ ਸਰਾਂ, ਐਡਵੋਕੇਟ ਪੰਜਾਬ ਐਂਡ ਹਰਿਆਣਾ, ਜਿਨ੍ਹਾਂ ਦੇ ਬੋਲਾਂ ਨੂੰ ਤੁਹਾਡੇ ਤੱਕ ਮੈਂ ਪਹੁੰਚਾ ਰਿਹਾ ਹਾਂ। ਠੀਕ ਹੈ ਜੀ, ਉਹ ਵੀ ਟ੍ਰੈਫਿਕ ਦੇ ਨਿਯਮਾਂ ਦੀ ਚਿੰਤਾ ਕਰਦੇ ਹੋਏ ਮੈਨੂੰ ਆਖਿਆ, ਵੀਰ ਵੀ ਇੱਕ ਵੀਡੀਓ ਥੋੜੀ ਜਿਹੀ ਬਣਾ ਕੇ ਸ਼ੇਅਰ ਕਰੋ ਜਿਸ ਵਿੱਚ ਛੋਟੇ ਬੱਚੇ ਜਾਂ ਵੱਡੇ ਇਨਸਾਨ ਜਿਹੜੇ ਤੁਰੇ ਜਾਂਦੇ ਤਾਂਡਵ ਕਰਦੇ ਆ, ਟੂ ਵੀਲਰ ਵਾਹੀਕਲ ਦੇ ਉੱਪਰ ਜ਼ਿਗਜ਼ੈਗ ਬਣਾਉਂਦੇ ਆ ਤੇ ਸਟੰਟ ਖੇਡਦੇ ਆ। ਸਾਡੀ ਤੇ ਸਾਡਿਆਂ ਦੀ ਜ਼ਿੰਦਗੀ ਸਾਡੇ ਹੱਥ ਵਿੱਚ ਹੈ। ਸੋ ਬਹੁਤ ਧੰਨਵਾਦ। ਕੁਝ ਚੰਦ ਕੁ ਕਲਿੱਪ ਤੁਹਾਨੂੰ ਇਹਦੇ ਨਾਲ ਮੈਂ ਜੋੜ ਰਿਹਾ ਹਾਂ, ਜੇ ਚੰਗੇ ਲੱਗੇ ਸ਼ੇਅਰ ਜ਼ਰੂਰ ਕਰਿਓ। ਇਹ ਛੋਟੇ ਬੱਚੇ ਨੇ ਕੀ ਆਖਿਆ ਵੇਖੋ, ਛੋਟਾ ਜਿਹਾ ਬੱਚਾ ਕੀ ਸੋਚਦਾ। ਇਸ ਵੀਡੀਓ ਨੂੰ ਵੇਖ ਕੇ ਜਾਂ ਇਸ ਗੱਡੀ ਚਾਲਕ ਨੂੰ ਵੇਖ ਕੇ ਪ੍ਰਭਾਵਿਤ ਹੁੰਦਾ, ਧਿਆਨ ਭਟਕਦਾ।
ਬਹਿ ਜਾ ਯਾਰ, ਮੈਂ ਡਿਸਟਰਬ ਹੁੰਨਾ, ਬਹਿ ਜਾ।
ਜਿਵੇਂ ਕਿ ਵੀਰ ਨੇ ਕਿਹਾ, ਛੋਟੇ ਵੀਰ ਬਹਿ ਜਾ। ਜਦੋਂ ਆਪਾਂ ਧਿਆਨ ਭਟਕਦਾ, ਹਲਕਾ ਜਿਹਾ ਸਟੀਅਰਿੰਗ ਤੁਰੀ ਜਾਂਦੀ ਗੱਡੀ ਦਾ ਸਪੀਡ ਤੇ ਰਾਈਟ ਜਾਂ ਲੈਫਟ ਹੋ ਸਕਦਾ, ਉਹ ਦੁਰਘਟਨਾਗ੍ਰਸਤ ਹੋ ਸਕਦੀ ਹੈ ਗੱਡੀ। ਏਡੀਜੀਪੀ ਪੰਜਾਬ ਵੱਲੋਂ ਜਿਹੜਾ ਪੱਤਰ ਜਾਰੀ ਹੋਇਆ, ਇਹ ਤੁਹਾਡੇ ਮੈਂ ਸਰਮੁਖ ਰੱਖਦਾ ਹਾਂ। ਇਸ ਪੱਤਰ ਦਾ ਅਸੀਂ ਸਾਰਿਆਂ ਨੂੰ ਇੰਤਜ਼ਾਰ ਸੀ ਤੇ ਇਸ ਪੱਤਰ 'ਚ ਜੋ ਲਿਖਿਆ ਉਹਦੇ ਤੇ ਅਸੀਂ ਅਮਲ ਕਰੀਏ, ਆਪਣੇ ਤੇ ਆਪਣੇ ਦੀਆਂ ਜ਼ਿੰਦਗੀਆਂ ਨੂੰ ਬਚਾ ਸਕੀਏ। ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਜਿਹੜਾ ਵੀ ਰੋਡ ਦੇ ਉੱਤੇ ਸੇਫ ਜਰਨੀ ਕਰਦਾ ਜਾਂਦਾ ਉਹ ਸੁੱਖ ਸ਼ਾਂਤੀ ਨਾਲ ਆਪਣੇ ਘਰੇ ਆਵੇ। ਇਹੀ ਸਾਡੀ ਮਾਨਵਤਾ ਦੀ ਸੇਵਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਨਣ ਵਾਲੇ ਹਾਂ, ਸਰਬੱਤ ਦਾ ਭਲਾ ਮੰਗਣ ਵਾਲੇ ਹਾਂ ਤੇ ਅਸੀਂ ਸਰਬੱਤ ਦਾ ਭਲਾ ਮੰਗ ਰਹੇ ਹਾਂ। ਧੰਨਵਾਦ।